ਕਈ ਵਾਰੀ ਪ੍ਰਮਾਤਮਾ, ਚਲੋ ਪ੍ਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਦਿੰਦਾ, ਪਰ ਫਿਰ ਪ੍ਰਮਾਤਮਾ ਆਪ ਹੀ ਉਹਨਾਂ ਨੂੰ ਐਸੀ ਮੱਤ ਬਖਸ਼ਦਾ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ। ਮੱਤ ਵੱਜ ਗਈ ਇਹਨਾਂ ਦੀ। ਫਿਰ ਕੀ ਲੋੜ ਸੀ ਅਸਤੀਫਾ ਦੇਣ ਦੀ? ਮੈਨੂੰ ਦੱਸੋ, ਮੈਨੂੰ ਦੱਸੋ ਕੀ ਲੋੜ ਸੀ ਅਸਤੀਫਾ ਦੇਣ ਦੀ? ਪਰ ਪਰਮਾਤਮਾ ਕਹਿੰਦਾ ਨਾ, ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ, ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ, ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ, ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ। ਅਸੀਂ ਜਜ਼ਬਾਤੀ ਲੋਕ ਹਾਂ, ਅਸੀਂ ਲੋਕਾਂ ਨੂੰ ਖੁਸ਼ੀਆਂ ਦੇਣ ਵਾਲੇ ਲੋਕ ਹਾਂ, ਅਸੀਂ ਤਿਕੜਮਬਾਜ਼ ਲੋਕ ਨਹੀਂ ਹੈਗੇ ਵੀ ਸੱਟੇਬਾਜ਼, ਜੂਏਬਾਜ਼, ਫਲਾਨੇਬਾਜ਼। ਅਸੀਂ ਤਾਂ ਭਾਈ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਵਾਲੇ ਲੋਕ ਹਾਂ। ਪਿਆਰ ਜਿੰਨਾ ਸਤਿਕਾਰ ਮਿਲ ਰਿਹਾ, ਮੈਂ ਜਦੋਂ ਗੱਡੀ ਜਾਨਾ, ਦੁਕਾਨਾਂ 'ਚੋਂ ਬਾਹਰ ਆ ਕੇ ਲੋਕ ਐ ਐਦਾਂ ਹੀ ਕਰਦੇ ਆ, ਬਸ ਐਂ ਤਾਂ ਕਰਨੋਂ ਹੀ ਹਟ ਗਏ, ਐਂ ਹੀ ਕਰਦੇ ਆ ਬਸ। ਇਹਦਾ ਮਤਲਬ ਤੁਸੀਂ ਭਾਈ ਫੈਸਲਾ ਕਰ ਲਿਆ ਕਿ ਤੁਹਾਡੇ ਬੰਦੇ ਨੂੰ ਤੁਸੀਂ ਜਿਤਾਉਣਾ ਹੈ, ਸਾਊ ਬੰਦੇ ਦਾ ਟਾਈਮ ਆਉਣਾ ਹੈ। ਮੈਂ ਵੀ ਤੁਹਾਨੂੰ ਇਹੀ ਬੇਨਤੀ ਕਰਦਾ, ਅਰਵਿੰਦ ਕੇਜਰੀਵਾਲ ਜੀ ਸਾਹਿਬ ਝੂਠੇ ਪਰਚੇ ਦੇ ਵਿੱਚ ਜੇਲ੍ਹ 'ਚ ਨੇ, ਪਰ ਉਹਨਾਂ ਨੂੰ ਇਹ ਠੰਡੀ ਹਵਾ ਦਾ ਬੁੱਲਾ ਜਾਵੇ ਪਰਸੋਂ ਨੂੰ ਕਿ ਮੇਰੀ ਪਾਰਟੀ ਜਲੰਧਰ ਪੱਛਮੀ ਤੋਂ ਇੱਕ ਬਹੁਤ ਵੱਡੇ ਮਾਰਜਨ ਨਾਲ ਜਿੱਤੀ ਹੈ, ਤਾਂ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਸਕੂਨ ਮਿਲੂਗਾ। ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਆ ਰਹੇ ਨੇ, ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ, ਲੀਡਰ ਮੇਰੇ ਕੋਲੇ ਆ ਰਹੇ ਨੇ, ਸਾਰਿਆਂ ਨੂੰ ਬਣਦਾ ਹੱਕ ਮਿਲੂਗਾ, ਸਾਰਿਆਂ ਦੇ ਬਣਦੇ ਕੰਮ ਹੋਣਗੇ। ਪਰਚੀ ਮਹਿੰਦਰ ਭਗਤ ਦੀ ਹੋਊਗੀ, ਸਾਈਨ ਮੇਰੇ ਹੋਣਗੇ, ਮੈਂ ਵਾਅਦਾ ਕਰਦਾ ਤੁਹਾਡਾ। ਆ ਸਾਡੇ ਅਹੁਦੇਦਾਰ ਬੈਠੇ ਨੇ, ਬੂਥ ਇੰਚਾਰਜ ਬੈਠੇ ਨੇ, ਇਹਨਾਂ ਨੇ ਪਰਸੋਂ ਨੂੰ ਬੈਠਣਾ। ਪਰਸੋਂ ਨੂੰ ਦੀਪਕ ਬੈਠਾ, ਲਾ ਦੀਪਕ ਰਾਜਾ ਮੇਰੇ ਨਾਲ ਮੇਰੇ ਸਾਥੀ ਰਹੇ ਬਹੁਤ ਸਾਰੇ ਸ਼ੋਆਂ ਦੇ ਵਿੱਚ। ਬਹੁਤ ਦੀਪਕ, ਬਹੁਤ ਬਹੁਤ ਕਮਾਲ ਕਮਾਲ ਹੈ। ਆ ਜਾ ਇੱਧਰ, ਆ ਜਾ ਇੱਧਰ ਦੀ। ਸੋ ਵੀਰੋ, ਅਸੀਂ ਜਜ਼ਬਾਤੀ ਲੋਕ ਹਾਂ, ਅਸੀਂ ਲੋਕਾਂ ਨੂੰ ਖੁਸ਼ੀਆਂ ਦੇਣ ਵਾਲੇ ਲੋਕ ਹਾਂ, ਅਸੀਂ ਤਿਕੜਮਬਾਜ਼ ਲੋਕ ਨਹੀਂ ਹੈਗੇ ਵੀ ਸੱਟੇਬਾਜ਼, ਜੂਏਬਾਜ਼, ਫਲਾਨੇਬਾਜ਼। ਅਸੀਂ ਤਾਂ ਭਾਈ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਵਾਲੇ ਲੋਕ ਹਾਂ। ਆਓ ਇਕੱਠੇ ਹੋ ਕੇ ਖੁਸ਼ੀਆਂ ਮਾਣੀਏ, ਆਨੰਦ ਮਾਣੀਏ।
ਸੋ ਮੈਂ ਇਸ ਮੌਕੇ ਤੇ ਅੱਜ ਮੈਨੂੰ ਮੇਰੇ ਤੋਂ ਅੱਧਾ ਘੰਟਾ ਰਹਿ ਗਿਆ ਪ੍ਰਚਾਰ 'ਚ, ਉਹ ਤਾਂ ਚਲੇ ਗਏ। ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੇ ਚਲੇ ਗਏ। ਉਹ ਤਾਂ ਕਹਿੰਦੇ ਬਸ ਸਾਡਾ ਤਾਂ ਕੰਮ ਖਤਮ ਹੋ ਗਿਆ। ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ, ਮੈਂ ਗਲੀਆਂ 'ਚ ਜਾਊਂਗਾ ਜਲੰਧਰ ਦੀਆਂ 'ਚ, ਜਿੱਥੇ ਤੱਕ ਜਾਣਾ ਪਊ। ਸੁਖਬੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆ, ਆਪ ਹਾਥੀ ਤੇ ਚੜਿਆ ਫਿਰਦਾ, ਪਤਾ ਹੀ ਨਹੀਂ ਕੀ ਹੋ ਰਿਹਾ। ਐਂ ਕਾਂਗਰਸੀਆਂ ਦਾ ਕੰਮ ਹੋ ਗਿਆ, ਕੋਈ ਇੱਧਰ ਫਿਰਦਾ ਕੋਈ ਉੱਧਰ ਫਿਰਦਾ। ਜੇ ਕੰਮ ਹੋ ਸਕਦਾ ਤਾਂ ਮਹਿੰਦਰ ਭਗਤ ਕਰ ਸਕਦਾ, ਸਾਊ ਬੰਦਾ। ਅਸੈਂਬਲੀ ਦੀਆਂ ਪੈੜੀ ਜਿਹੜੀਆਂ ਅਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ। ਸੋ ਵੀਰੋ, ਜਲੰਧਰ ਮੇਰੀ ਕਰਮ ਭੂਮੀ ਰਿਹਾ, ਮੈਂ ਬਹੁਤ ਵਾਰੀ ਦੂਰ ਦੂਰਦਰਸ਼ਨ ਤੇ ਪ੍ਰੋਗਰਾਮ ਕਰਨ ਆਇਆ, ਬੜੀਆਂ ਰਿਕਾਰਡਿੰਗਾਂ ਕੀਤੀਆਂ। ਦੀਪਕ ਆ ਗਿਆ, ਕਿਆ ਬਾਤ। ਦੀਪਕ ਵੀ ਨਾਲ ਹੁੰਦਾ ਸੀ, ਕਦੇ ਕਿਸੇ ਨਵੇਂ ਸਾਲ ਦੇ ਪ੍ਰੋਗਰਾਮ 'ਚ, ਕਦੇ ਕਿਸੇ ਜਵਾਂ ਤਰੰਗ 'ਚ, ਕਦੇ ਮੇਰਾ ਪਿੰਡ ਮੇਰੇ ਖੇਤ, ਕਦੇ ਲਿਸ਼ਕਾਰਾ, ਹਨਾ, ਕਦੇ ਇੱਕ ਲੱਪ ਸੁਰਮੇ ਦੀ, ਬੜੇ ਬੜੇ ਪ੍ਰੋਗਰਾਮ ਹੈ। ਮੈਂ ਉਧਰੋਂ ਦੂਰੋਂ ਆਉਂਦਾ ਹੁੰਦਾ ਸੀ, ਇਹ ਥੋੜਾ ਜਿਹਾ ਨੇੜੇ ਰਹਿੰਦੇ ਸੀ। ਸੋ ਸਾਰੇ ਆਪਾਂ ਇਕੱਠੇ ਹੋਈਏ, ਕਿਉਂਕਿ ਕਲਾਕਾਰ ਤਾਂ ਤੁਹਾਡੀਆਂ ਖੁਸ਼ੀਆਂ ਨੇ। ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣਗੀਆਂ ਤਾਂ ਕਲਾਕਾਰਾਂ ਦੀ ਰੋਟੀ ਚੱਲੂ। ਜੇ ਤੁਹਾਡੇ ਘਰੇ ਖੁਸ਼ੀ ਹੋਈ ਨਹੀਂ, ਤੁਸੀਂ ਕਿਵੇਂ ਕਿਵੇਂ ਕੋਈ ਖਾੜਾ ਲਵਾਓਗੇ, ਕੀ ਕਰੋਗੇ? ਆਪਾਂ ਨੌਕਰੀਆਂ ਦੇਣੀਆਂ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਤਰਤਾਲੀ ਹਜ਼ਾਰ ਫੈਕਟਰੀਆਂ ਆਉਣ, ਕੰਮ ਮਿਲੇ, ਸਾਡੇ ਘਰਾਂ ਦੇ ਚੁੱਲ੍ਹੇ ਬਲਣ, ਆਹੀ ਮੇਰੀ ਤਮੰਨਾ। ਨਹੀਂ ਤਾਂ ਆਮ ਆਦਮੀ ਕਿੱਥੇ ਮੌਕਾ ਮਿਲਦਾ ਜੀ। ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਆ ਸਾਰੇ? ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ। ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ? ਅੱਛਾ, ਕਈ ਵਾਰੀ ਪਰਮਾਤਮਾ, ਚਲੋ ਪਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ, ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਦਿੰਦਾ, ਪਰ ਫਿਰ ਪਰਮਾਤਮਾ ਆਪ ਹੀ ਉਹਨਾਂ ਨੂੰ ਐਸੀ ਮੱਤ ਬਖਸ਼ਦਾ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ। ਫਿਰ ਪਰਮਾਤਮਾ ਕਹਿੰਦਾ ਫਿਰ ਇਹਨੂੰ ਭਗਤ ਨੂੰ ਬਿਠਾਉਣਾ ਹੈ।
ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ। ਮੱਤ ਵੱਜ ਗਈ ਇਹਨਾਂ ਦੀ। ਫਿਰ ਕੀ ਲੋੜ ਸੀ ਅਸਤੀਫਾ ਦੇਣ ਦੀ? ਮੈਨੂੰ ਦੱਸੋ, ਮੈਨੂੰ ਦੱਸੋ ਕੀ ਲੋੜ ਸੀ ਅਸਤੀਫਾ ਦੇਣ ਦੀ? ਪਰ ਪਰਮਾਤਮਾ ਕਹਿੰਦਾ ਨਾ, ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ, ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ, ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ, ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ। ਚੱਕ ਦਿਓ ਫੱਟੇ ਬਸ। ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ। ਹੈਂ, ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ। ਇੱਕ ਕੰਮ ਕਰਿਓ, ਜੇ ਤੁਹਾਨੂੰ ਪੈਸੇ ਦੇਣ ਆਏ ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੀ ਹੈ। ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ, ਉਹੀ ਆ ਉਹ ਜਿਹੜਾ ਦੇਵੀ ਤਲਾਬ ਮੰਦਰ ਚ ਟੇਕ ਕੇ ਆਏ ਸੀ, ਨੋਟ ਵੀ ਉਹੀ ਹੈ। ਬਸ ਇੱਕ ਕੰਮ ਕਰ ਦਿਓ, ਇਹਨਾਂ ਤੋਂ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ, ਤੇ ਪਰਸੋਂ ਨੂੰ ਪੰਜ ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ।
ਜਿੰਦਾਬਾਦ।
ਬੜਾ ਬਈ ਸਮਝਦਾਰ ਇਲਾਕਾ ਹੈ। ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਹਾਂ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ, ਭਾਰਤ ਮਾਤਾ ਕੀ ਵੰਦੇ, ਬੋਲੇ ਸੋ ਨਿਹਾਲ,
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।
ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।